ਹਾਂਜੀ, ਇਹਦੇ ਸਕੂਲ ਚ ਕਹਿੰਦੇ ਆ ਵੀ ਪੂਰਾ ਤਿਆਰ ਕਰਕੇ ਹਰਗੁਣ ਨੂੰ ਭੇਜੇ ਤੇ ਹੁਣ ਹਰਗੁਣ ਦੇ ਲੱਗ ਰਹੀ ਆ ਲਿਪਸਟਿਕ। ਕਰੋ ਚੱਕਦੇ। ਰਾਤੀ ਮੈਂ ਮੇਰਾ ਫੋਨ ਭੁੰਜੇ ਡਿੱਗਾ ਬੜੀ ਜ਼ੋਰ ਚ। ਹਾਂ, ਕਹਿੰਦੀ ਉਹ ਗਾਣੇ ਤੇ ਭੰਗੜਾ ਪਾਇਆ, ਕੁੜਤੀ ਤੇਰੀ ਨੂੰ ਲਟਕਣ ਪੱਟ ਦੇ। ਅੱਜ ਡਾਂਸ ਕੀਤਾ ਸਕੂਲ ਚ ਕਿ ਨਹੀਂ ਵੀ ਅੱਜ ਛੁੱਟੀ ਸੀ, ਅੱਜ ਕਹਿੰਦੇ ਵਿਦਆਊਟ ਆਓ ਵੀ ਕੋਈ ਚੱਕਰ ਨਹੀਂ ਆ। ਅੱਜ ਹਰਗੁਣ ਨੇ ਡਾਂਸ ਕਰਨਾ ਸੀ।
ਕਿਹਾ ਵਾ।
ਕਲੀ ਕੋ ਪੁੱਛੋ ਕੋ ਉਹ ਕੋ ਲਾਤੀ।
ਉਹ ਕਲਾਤੀ।
ਦਾਦੇ ਨੇ ਗੁੱਸੇ ਹੋਣਾ ਸੀ।
ਦਾਦੇ ਨੇ ਗੁੱਸੇ ਹੋਣਾ।
ਹਾਂ।
ਤੇ ਦਾਦੇ ਨੇ ਬੜਾ ਗੁੱਸੇ ਹੋਣਾ ਈ ਓ।
ਦਾਦੇ ਨੇ ਬੜਾ ਗੁੱਸੇ ਹੋਣਾ।
ਚਲੋ ਚੱਲੀਏ ਮੰਮਾ ਕੋ। ਵੇਖੋ ਮੰਮਾ ਅੰਦਰ ਆ। ਜੋਤੀ ਆਂਟੀ ਕੁਰਸੀ ਲਈ ਆ। ਜਾ ਫੜਨਾ ਫੜਨਾ ਛੇਤੀ ਫੜਦਾ ਕੁਰਸੀ ਲਈ।
ਕੱਢ ਲਾ ਉਹਨੂੰ ਕੁਰਸੀ। Sandeep ਦੀਦੀ, ਉਹ ਜਿਹੜੀ ਗੁੱਡੀ ਆ ਉਹ ਮੈਨੂੰ ਦੇ ਦੀ ਫਿਰ। ਹਾਂ।
ਨਹੀਂ ਨਹੀਂ, ਕੁਰਸੀ ਕੁਰਸੀ।
ਉਹ ਕੁਰਸੀ ਤੇ ਚੱਲ ਮੈਂ ਲੈ ਹੀ ਜਾਵਾਂਗੀ, ਉਹ ਤੇ ਉਹਨੇ ਕਹਿਤਾ ਤੂੰ ਲੈ ਜਾਈਂ। ਉਹ ਗੁੱਡੀ ਜੀ ਵੀ ਦੇ ਦਿਓ ਨਾ।
ਬੜਾ ਖਲਾਰਾ ਪਾਇਆ ਯਾਰ।
ਉਹ ਗੁੱਡੀ ਜੀ ਵੀ ਦੇ ਦਿਓ।
ਹੈਂ, ਆਹ ਕੀਤਾ ਈ।
ਕਰਨੀ ਆ। ਉੱਤੋਂ ਲਾਇਆ ਸਾਰਾ ਸਮਾਨ।
ਕਿੱਥੋਂ ਆ ਘਟਾ?
ਅਲਮਾਰੀ ਤੋਂ।
ਬੱਲੇ ਬੱਲੇ।
ਪੱਖਾ ਸਾਫ਼ ਕੀਤਾ।
ਆਹ ਹੋ ਗਈ ਕੰਧ ਬੜੀ ਵਧੀਆ ਹੈ ਕਣੀ। ਹੁਣ ਸਹੀ ਹੋ ਗਿਆ ਨਾ ਕਿ ਨਹੀਂ?
ਮਾਤਾ ਰਾਣੀ ਮਾਤਾ ਬਣ ਕੇ ਵਿਖਾਇਓ ਥੋੜਾ।
ਬੜੀ ਸਲਾਬ ਹੈ ਯਾਰ, ਵਾਲ ਸਾਰਾ ਖਰਾਬ ਹੋਣ ਡਿਆ।
ਫਿਰ ਤੁਸੀਂ ਕੀ ਸਫਾਈ ਕਰ ਬਾਹਰ ਨੂੰ ਕਰਦੇ ਅੰਦਰ ਬਾਹਰ ਨਿਕਲਾ। ਮਾਸਾ ਨਹੀਂ ਸਿਆਣੀ, ਮਾਸਾ ਨਹੀਂ ਸਿਆਣੀ।
ਓਹੋ।
ਰਹਿ ਦੇ।
ਕੀ ਹੋਇਆ ਵਾ?
ਕੱਲ ਦੋਵੇਂ ਆਂਟੀ ਰੋਟੀ ਚਿਪਸ ਹੁੰਦੀ ਹੈ।
ਤੇਰੇ ਚਿਪਸ ਖਾਣ ਡਈ ਆਂਟੀ ਜੋਤੀ? ਹਾਂ ਹਾਏ।
ਕੱਲ ਦੇ ਉਹਦਾ ਖੂਨ ਵਗ ਗਿਆ।
ਖੂਨ ਕੱਢਣਾ ਇਹਦਾ? ਕਰ ਦਿੰਦਾ ਵਾ।
ਦੋ।
ਕੀ ਮਾਰਨੀ ਆ?
ਹਾਂ।
ਕਿਹਦੇ ਮਾਰਨੀ?
ਆਂਟੀ ਜੋਤੀ ਦੇ।
ਨਾ ਪੁੱਤ।
ਦੇ ਦੋ, ਚਿਪਸ ਖਾਂਦੀ ਹੈ।
ਕਿਹਦੇ ਖਾਣ ਦੀ ਚਿਪਸ?
ਮੇਰੇ।
ਕੋਈ ਗੱਲ ਨਹੀਂ, ਫੇਰ ਕਿਹੜੀ ਗੱਲ, ਹੋਰ ਲੈ ਦੂੰ ਮੈਂ ਤੈਨੂੰ।
ਦੇ ਦੋ।
ਨਹੀਂ ਕਰ ਨਹੀਂ ਮਾਰੀ।
ਦੇ ਦੇ। ਦੇ ਦੋ, ਦੇ ਦੋ।
ਨਹੀਂ ਪਤਾ, ਨਹੀਂ ਨਹੀਂ, ਆ ਤੇਰਾ ਪੈਕਟ ਆ, ਆ ਤੇਰਾ ਪੈਕਟ ਵਾ ਤੇਰਾ।
ਦਿਓ।
ਕੀ ਦਵਾਂ? ਉਹ ਰਹਿਣ ਦੇ, ਲਿਫਾਫਾ ਲਿਫਾਫਾ ਖਰਾਬ ਹੋ ਜਾਣਾ ਹਰਗੁਣ। ਇਹ ਕਰਨਾ ਇਹਦਾ। ਉਹ ਲੈ ਜਾ, ਉਹ ਲੈ ਜਾ, ਆ ਲੈ, ਆ ਲੈ ਜਾ, ਆ ਲੈ ਜਾ।
ਕੀ ਆ?
ਉਹਨੀ ਫੋਟੋ ਤੋੜਨੀ ਹੈ। ਕੀ?
ਕੰਘੀ।
ਕੀ ਕਰਨੀ ਹੈ?
ਕੰਘੀ ਦੋ।
ਕੀ ਕਰਨੀ?
ਅਰੇ ਸ਼ੇਰ ਬਣਾ।
ਇਹਦਾ ਸਿਰ ਪੁੱਤ, ਇਹਦੇ ਵਾਲ ਉੱਡ ਗਏ ਆ।
ਨਹੀਂ, ਆਈ ਖੇ ਗਈ ਹੈ।
ਨਹੀਂ ਨਹੀਂ, ਇਹਨੂੰ ਕੋਈ ਚੀਜ਼ ਰਿਐਕਸ਼ਨ ਕਰ ਗਈ, ਇਹਨੇ ਕੁੱਤੇ ਵਾਲਾ ਸਾਬਣ ਲਾ ਲਿਆ ਸਿਰ ਤੇ।
ਨਹੀਂ।
ਟੋਪੀ ਇਹਨੂੰ ਕੈਪ ਪਾਓ, ਇਹਨੂੰ ਕੈਪ ਪਾਓ ਇਹਦੀ।
ਦੇ ਦੋ, ਦੇ ਦੋ, ਦੇ ਦੋ।
ਕੀ?
ਦੇ ਦੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਤਨੂ ਭਾਜੀ ਹੁਣੀ ਆ ਰਹੇ ਨੇ ਸੰਦੀਪ ਨੂੰ ਦੀਵਾਲੀ ਦੇਣ ਵਾਸਤੇ, ਤੇ ਮੈਂ ਆਇਆ ਸੀ ਇੱਥੇ ਲਿਫਾਫੇ ਲੈਣ ਵਾਸਤੇ ਸ਼ੇਰਾਂ ਵਾਲੇ ਦਰਵਾਜ਼ੇ ਲਾਗੇ। ਲੈ ਲਿਆ ਲਿਫਾਫੇ ਹੁਣ ਸਲੂਨ ਵਾਸਤੇ, ਕਿਉਂਕਿ ਸ਼ੈਂਪੂ ਵਗੈਰਾ ਪਾ ਕੇ ਦੇਈਦੇ ਨੇ।
ਨਹੀਂ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਹੈ।
ਹਾਂਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਜੇ? ਵਧੀਆ ਵਧੀਆ।
ਤੇ ਸਿੱਧੀ ਆ ਗਈ ਆ? ਆਹੋ।
ਦੀਦੀ ਕੋ ਜਾਣਾ ਹੈ।
ਕਿੱਥੇ ਕੋ ਜਾਣਾ? ਕਿੱਥੇ ਜਾਣਾ?
ਦੀਦੀ ਕੋ।
ਦੀਦੀ ਕੋਲ ਜਾਣਾ? ਉਹ ਤੇ ਲੈਣਾ ਹੈ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ? ਵਧੀਆ, ਵਧੀਆ ਚਾਹੀਦਾ।
ਓਏ ਆ ਇੱਕ ਡੇਢ ਤਾਂ ਇਹ ਲਿਫਾਫਾ ਜਿਹਾ ਬਸ ਆਉਂਦੇ ਨੇ। ਹੈਂ?
ਸਾਨੂੰ ਗੱਲ ਤੇ ਹੋਣਾ।
ਜਿਹੜਾ ਉਹਦਾ ਸੂਟ ਰਹਿੰਦਾ ਉਹ ਵੀ ਦੇ ਦੇਗਾ ਸ਼ਰਾਈ ਦਾ।
ਇੱਥੇ ਨਹੀਂ ਨਾ ਹੈਗਾ ਉਸ।
ਉਹ ਕਿੱਥੇ? ਲੈ ਅੱਛਾ, ਚੱਲ ਕੋਈ ਨਹੀਂ, ਚੱਲ ਉੱਥੋਂ ਦੇ ਦੂੰ।
ਇਹ ਕੀ ਨਿਕਲਿਆ?
ਉਹ ਥੋੜੀ ਦੇ ਦੇ ਮੈਨੂੰ, ਥੋੜੀ ਮੰਮੀ ਨੂੰ ਦਿੱਤੀ।
ਆ ਕੀ ਨਿਕਲਿਆ?
ਸਾਰੀਆਂ ਆੜਾ ਟੋਕਰੀ ਜੋਤੀ ਦੀ ਦੇ ਦੇ, ਸਾਰਾ ਫੜਾ ਦੇ।
ਇੱਕ ਕੁੜੀ ਵੇਖੀ, ਇੱਕ ਕੁੜੀ ਵੇਖੀ ਤੀ ਸ਼ੈਤਾਨ।
ਹਾਏ ਹਾਏ।
ਲੜਦੀ ਹੈ। ਲੜਦੀ ਕਿੰਨੀ ਆ।
ਚਲੋ ਫਿਰ ਤੁਸੀਂ ਨਾ ਕੋਲਡ ਡਰਿੰਕ ਪੀ ਲਓ, ਤੁਹਾਡੇ ਘਰ ਚੱਲੀਏ, ਠੀਕ ਹੈ? ਹਾਂਜੀ, ਚਲੋ।
ਨਹੀਂ, ਮੈਂ ਨਹੀਂ ਆਇਆ ਨਾ।
ਨਹੀਂ ਜਾਣਾ?
ਨਹੀਂ ਜਾਣਾ। ਮੇਰੀ ਨਾਨੀ ਆ।
ਓਏ।
ਆਂਦੀ ਮੇਰੀ ਨਾਨੀ।
ਆਹੋ।
ਆ ਸਾਹਮਣੇ ਮੱਥਾ ਜਿਹਾ ਕਰਤਾ ਆ, ਉਹ ਉੱਪਰ ਵਾਲਾ ਲੱਗਿਆ ਕਰਨ ਹੁਣ ਉਹ ਵਾਲਾ।
ਟਰਾਲੀਆਂ 'ਚ ਬਹਿ ਕੇ।
ਓਏ।
ਟਰਾਲੀ 'ਚ ਬਹਿ ਕੇ ਖਲੋਤੀ।
ਟਰਾਲੀ ਬੈ ਕੇ ਖਲੋਤੀ ਸੀ।
ਮਿਰਚਾਂ ਲੱਗੀ ਹੋਈ।
ਆਈਦੀ ਆ ਉਸੇ ਵੇਲੇ ਨਾਲ ਹੀ ਕਹਿੰਦਾ ਵੀ ਫੜਾ ਫੜ।
ਤੇਰੀ।
ਆਹ ਸਾਰੀਆਂ ਚੀਜ਼ਾਂ hargun ਦੀਆਂ ਇਹ।
ਉਹ
hargun ਨੂੰ ਸਭ ਤੋਂ ਬਾਅਦ ਜ਼ਿਆਦਾ ਚੀਜ਼ਾਂ hargun ਨੂੰ ਮਿਲੀਆਂ।
ਹੁਣ ਨਹੀਂ ਖਾਣੀ, ਸਵੇਰ ਦੀਆਂ ਖਾਣ ਡੀਆਂ ਜੇ। ਇਹ ਜੋਤੀ ਆਂਟੀ ਦੀਆਂ ਵਾ।
ਕੋਲਾ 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 ਕੋਲਾ।
ਜਾ ਨਾ ਭਾਈ ਕਿਤੇ। ਆਹ ਲੈ ਚੀਜੀ ਜਾ।
ਲੈ ਪੈਸੇ ਥੋੜੇ ਕਰ ਦੋ।
ਥੋੜੀ ਜਿਹੀ, ਕੋਈ ਨਹੀਂ।
500 ਠੀਕ ਆ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਉਧਰ ਪਾਪਾ ਵਾਲੇ, ਪਾਪਾ ਵਾਲੇ।
ਫਾਕੀ ਲੈ ਆਈ ਫਾਕੀ।
ਮੰਮੀ ਨਾਲ ਹੋ ਜਾ ਤੂੰ।
ਇਹਨੂੰ ਕਹਿ ਨਹੀਂ ਕੋਈ ਨੀ।
ਆ ਵੀ ਅੱਗੇ ਰੱਖ।
ਰੁਕ ਜਾ ਪੁੱਤ।
ਚੱਲ।
ਟੋਕਰੀ ਤੇ ਨਾਲ ਚੋਕਲੇਟਾਂ, ਨਾਲ ਬੈੱਡ ਸ਼ੀਟ ਲੈ ਕੇ ਆਈ ਉਹ
ਹੂੰ।
ਅੱਛਾ ਅੱਛਾ।
ਸਗੋਂ ਆਈ।
ਰੋਟੀ ਲੱਗੇ ਖਾਣ ਹੁਣ। ਹਾਂ।
ਮੰਮਾ, ਕੀ ਹੋ ਗਿਆ?
ਲਿਆ ਫੜਾ ਦੇ।
ਬਾਏ।
ਚੱਲੇ ਮੰਮੀ ਹੁਣੀ ਵਾਪਸ।
ਬਾਏ ਕਰ ਦੇ, ਪਾਰ ਕਰ ਦੇ, ਬਾਏ।
ਹਾਂ,
ਪਾਰ ਕਰ ਦੇ, ਪਾਰ। ਚਲੋ ਮੈਂ ਹੋ ਗਿਆ ਉਹਨਾਂ, ਫਿਰ ਤੈਨੂੰ ਲੈ ਜਾਊਂਗਾ, ਠੀਕ ਹੈ?
ਠੀਕ ਹੈ ਫਿਰ ਚੱਲੀ।
ਹਾਂ, ਠੀਕ ਹੈ।
ਬੱਚਿਆਂ ਨੂੰ ਹੁੰਦਾ ਹੀ ਹੈ।
ਹੂੰ।
ਗੱਲ ਜੀ। ਆਓ ਮੰਮੀ ਨਾਲ ਆਇਓ, ਮੰਮੀ ਨਾਲ ਆਇਓ, ਚੰਗਾ।
ਚਲ ਬਾਏ ਤੇ ਕਰ ਦੋ, ਨਾਨੀ ਨੂੰ ਬਾਏ ਕਰ ਦੋ।
ਬਾਹਰ ਚੱਲਦੇ ਆ।
ਨਹੀਂ ਨਹੀਂ, ਕੋਈ
ਲੈ ਫੜ ਫੜ। ਚਲੋ ਠੀਕ ਆ, ਆ ਜਾਓ, ਸਕੂਟਰੀ ਚੱਲਦੇ ਨੇ ਸਕੂਟਰੀ ਤੇ। ਮੰਮੀ ਹੁਣੀ ਚਲ ਗਏ ਤਾਰਤਾ ਬੱਸ ਸਟੈਂਡ। ਚੱਲੇ ਹੁਣ ਆਪਾਂ। ਚੱਲ ਵੀ ਸ਼ੇਰਾ। ਅੰਮ੍ਰਿਤਸਰ ਨੂੰ ਬੱਸ ਅੱਜ ਕੋਈ ਵੀ ਨਹੀਂ ਲੱਗੀ, ਪਤਾ ਨੀ ਕੀ ਚੱਕਰ, ਨਹੀਂ ਤੇ ਬੱਸਾਂ ਬੜੀਆਂ ਲੱਗੀਆਂ ਹੁੰਦੀਆਂ ਵਾ। ਉਦਾਂ ਆ ਗਈ ਇੱਕ ਬੱਸ ਹੁਣੇ, ਲੰਘ ਕੇ ਗਈ ਹੈ ਬੱਸ ਸਟੈਂਡ ਤੋਂ, ਇੱਧਰ ਅੰਦਰ ਵੜ ਗਈ ਹੈ। ਚੱਲ ਆ ਵਧੀਆ ਕੀਤੀਆਂ ਚੁਗਾਠਾਂ ਬੰਨ੍ਹਤੇ ਘੁੱਟ ਕੇ ਹੁਣ ਇਹ ਖੜਨੀਆਂ ਕਦੇ। ਓਕੇ ਆ ਕੰਮ। ਲੜੀਆਂ ਵੇਖ ਤੇ ਕਿੰਨੀਆਂ ਜਗਣ ਡੀਆਂ ਵੇਖ, ਕੋਈ ਲੈਣੀ ਲੜੀ? ਲੜੀ ਕੋਈ ਲੈਣੀ? ਵੇਖ ਤਾਰੇ, ਵੇਖ ਕਿੰਨਾ ਕੁ ਜਗਣ ਡਿਆ। ਕੀ ਲੈਣਾ? ਆ ਵੇਖ ਲੜੀਆਂ, ਕਿਉਂ ਕਿਆ ਹੀ ਬਾਤ ਆ।
ਯਾਰ, ਕਿੰਨੀਆਂ ਲੱਗੀਆਂ।
ਆਨੰਦ ਲੱਗੇ ਪਏ ਨੇ। ਰਸ਼ ਕਣੀ ਵੇਖ ਪੂਰਾ। ਮੈਂ ਤੇ ਮਣੀ ਡੇ ਆ ਆਨੰਦ ਲੈਣ, ਬਾਜ਼ਾਰ ਆਏ ਆ, ਘੁੰਮਣ ਡੇ ਆ।
ਅੱਜ ਦੀਵਾਲੀ ਵੇਖਣਾ ਏ।
ਨਾਰੀਅਲ ਖੜਨਾ ਕੋਈ?
ਮਾਹੌਲ ਚਾਲ ਵੇਖਣਾ ਏ ਬਟਾਲੇ ਦਾ।
ਨਾਰੀਅਲ ਖੜਨਾ ਕੋਈ?
ਹੈ ਭੰਨਣਾ ਵਾ। ਸ਼ੁਭ ਕੰਮ ਕਰਨਾ ਕੋਈ।
ਇਹ ਸਭ ਕੰਮ ਕਰਨਾ ਕੋਈ, ਸਹੀ ਗੱਲ ਹੈ। ਸਲੂਨ ਓਪਨ ਕਰਨਾ ਇੱਕ ਹੋਰ। 99 ਸਜਾਇਆ ਵੀਰ ਵੇਖ ਕਿ ਨਹੀਂ? ਮੈਂ ਵੀ ਆ ਰਾਤ ਤੇ ਕੱਪੜੇ ਸੈੱਟ ਕਰਕੇ ਇੱਧਰ ਪਾਇਆ ਖਲਾਰਾ ਕਰਦਾ। ਹਾਂਜੀ ਸੋਨਾ, ਕੀ ਕਰਦਾ ਸੀ? ਇਹ ਪੁੱਤ ਮੇਰਾ ਕੀ ਕਰਦਾ ਆ? ਇਹ ਕੀ
ਬੰਮ ਬੰਮ ਬੋਲੇ।
ਬੰਮ ਬੰਮ ਬੋਲੇ ਬੰਦਾ। ਅੱਜ ਕਰਾਈ ਹੁਣ ਤੇ ਹਰਗੁਣ ਨੇ ਖਰਾਬ ਵੀ ਕਰਤੀ। ਹੂੰ ਹੂੰ
ਅਜੇ ਕੱਲ ਲੈ ਕੇ ਬੋਤਲ 'ਚ ਪਾਇਆ ਨਾ ਰੰਗ ਉਹਨੇ ਵਾਧੂ ਤੇ ਕਰਦੀ ਬੁਰਸ਼ ਲੈ ਕੇ ਮਾੜਾ ਜਿਹਾ।
ਹੂੰ ਹੂੰ ਹੂੰ। ਚਲ ਠੀਕ ਹੈ।
ਬੁਰਸ਼ ਭਰ ਚੰਗੀ ਤਰ੍ਹਾਂ ਧੋਣਾ ਪੈਣਾ।
ਹੂੰ।
ਹੋਰ ਨਾ ਕੋਈ ਮਿੱਟੀ ਘੱਟਾ ਲੱਗ ਜੇ।
ਕੀ ਹੋਇਆ ਵਾ?
ਦਾਦਾ ਲਾਈ ਤਾ ਦੇਣਾ।
ਕਿਹਦਾ ਦਾਦੂ ਆ?
ਕਿਹਦਾ ਦਾਦੂ? ਤੇਰਾ ਦਾਦੂ ਆ?
ਤੇਰਾ।
ਨਹੀਂ, ਤੇਰਾ ਪੁੱਤ ਦਾਦੂ।
ਮੈਂ ਤੇਰਾ।
ਨਹੀਂ।
ਆਵੇ।
ਮੰਨਦੇ ਨਾ ਬੋਲਣਾ।
ਦਾਦੂ ਤੇਰਾ
ਹਾਂ, ਦੇਣਾ ਚੀਜ਼ੀ ਦੇਣਾ, ਕਹ ਦਾਦੂ ਚ ਖਾ ਲਓ ਚੀਜ਼ੀ, ਕਹ ਦਾਦੂ ਬਿਸਕੁਟ ਖਾ ਲਓ। ਯਾਰ ਦਾਦੂ ਨੂੰ ਦਵੋ ਨਾ, ਕਹ ਦਾਦੂ ਖਾਓ।
ਆ ਵੀ ਨਹੀਂ ਇੰਨੀ ਵਧੀਆ ਨਹੀਂ ਹੈ ਨਾ। ਹਿੰਗ ਜੀ ਜਿੱਦਾਂ ਪਾਈ।
ਇੱਧਰ ਮੈਂ ਬਣਾਉਣ ਡਿਆ ਵਾਂ ਚੌਲ। ਪਿਆਜ਼ ਮੇਰੇ ਕੋਲ ਜ਼ਿਆਦਾ ਸਗੋਂ ਪੈ ਗਏ ਆ। ਅੱਜ ਮੈਂ Sandeep ਨੂੰ ਕਿਹਾ, ਮੈਂ ਕਿਹਾ ਮੈਂ ਬਣਾਉਣਾ ਵਾਂ। ਬੜਾ ਬੜਾ ਡੈਡੀ ਚੱਲੇ ਲੈਣ ਦੁੱਧ।
ਗੰਦੇ ਪੈਰ ਕਰੀ ਜਾਨੀ ਫਿੱਟੇ ਘਟਾ ਮੈਂ ਨਹੀਂ ਖੜਨਾ।
ਨਹੀਂ।
ਅੱਜ ਡੈਡੀ ਨੇ 10 ਰੁਪਏ ਦਾ ਕਿੰਡਰ ਜੋਏ ਲਿਆ ਕੇ ਤਾ ਇਹਨੂੰ ਤੇ ਉਹ 'ਚੋਂ 10 ਰੁਪਏ ਨਿਕਲ ਗਏ। ਉਹ ਬੋਲ ਨੀ ਮੂੰਹ ਚ ਪਾਈ ਦੀ। ਮੈਂ ਹਰਗੁਣ ਦਾ ਤੇਰਾ ਮੂਡ ਪੱਕਾ ਬਣ ਡਿਆ ਜਾਂ ਚਪੇੜਾ ਖਾਂਦਾ, ਹੋਰ ਨਹੀਂ ਗੱਲ।
ਗੰਦੀ।
ਪੈ ਤੇਰੇ ਜਾਣੀਆਂ ਹੀ। ਅੱਖੇ ਨਹੀਂ ਵੇਖ ਲਾ ਲੱਗਦੀ, ਫਿਰ ਤੁਸੀਂ ਕਹਿੰਦੇ ਮਾਰਦਾ ਆ।
ਬੱਤੀ ਤੇ ਜਾ ਬੱਤੀ।
ਨਹੀਂ ਜਾਣੀ ਮੈਂ ਬੱਤੀ।
ਬੱਤੀ ਜਗਾਈ ਅੱਗੇ।
ਨਹੀਂ, ਬੱਤੀ ਫੋਨ ਦੀ ਜੋ ਕਹਿੰਦੀ।
ਮੋਬਾਈਲ ਦੀ ਆ ਨਾ।
ਬੱਤੀ ਜਾ ਬੱਤੀ ਜਾ।
ਹੈਂ?
ਹਿਮਾਲਿਆ ਦੀ ਕਿੱਟ ਗਿਫਟ ਮਿਲੀ ਸੀ ਉਹ ਕਿ ਪੂਰੀ ਪਈ ਹੈ।
ਆਹੋ, ਪੂਰੀ ਪਈ ਹੈ। ਇੱਕੋ ਚੀਜ਼ ਵਿੱਚੋਂ ਨਿਕਲੀ, ਪਤਾ ਨਹੀਂ ਕੀ ਆ।
ਸ਼ੈਂਪੂ ਸ਼ੈਂਪੂ ਨਿਕਲਣਾ।
ਆਹੋ, ਬਾਕੀ ਸਾਰਾ ਕੁਝ ਹੈਗਾ।
ਇਹਦੇ ਪਾਊਡਰ ਵੀ ਪਿਆ ਇਹਦਾ ਸਗੋਂ ਥੋੜਾ ਜਿਹਾ ਪਾਊਡਰ ਪਿਆ ਆ।
ਹੂੰ। ਤੁਹਾਨੂੰ ਜੌਨਸਨ ਬੇਬੀ ਵਰਤਦੀ ਹੁੰਦੀ ਆ।
ਹੈਂ?
ਤੁਹਾਨੂੰ ਜੌਨਸਨ ਬੇਬੀ ਸਾਬਣ ਸੂਬਣ।
ਉਹਦਾ ਪਤਾ ਨਹੀਂ ਕੀ ਚੱਕਰ, ਉਹ ਬ੍ਰਾਂਡ ਹੁਣ ਆਉਂਦਾ ਇਹਦੇ ਆਉਂਦਾ ਆ, ਕਹਿੰਦੇ ਵੀ ਉਹ ਸਹੀ ਨਹੀਂ ਸੀ, ਏਦਾਂ ਹੁੰਦਾ ਮਿਲਾਵਟ, ਪਤਾ ਨਹੀਂ ਇੱਦਾਂ ਕੋਈ ਹੁਣ ਨਹੀਂ ਉਹ ਲੈਂਦਾ ਕੋਈ, ਆਉਂਦਾ ਜ਼ਰੂਰ ਪਰ ਲੈਂਦੇ ਨਹੀਂ ਲੋਕੀ ਉਹ।
ਹੂੰ। ਜਨਮ ਘੁੱਟੀ ਲਾਈ ਨਿੱਕੇ ਜਿਹੇ ਨੂੰ ਤੈਨੂੰ, ਕਿਰਨ ਨੂੰ ਵਿਚਾਰੀ ਨੂੰ ਉਹ ਵੀ ਨਹੀਂ ਕੋਈ ਚੇਤਾ ਹੀ ਨਹੀਂ, ਤੈਨੂੰ ਲਾਈ ਜਨਮ ਘੁੱਟੀ।
ਲੱਲਾ ਸੁੱਟਤੀ ਪੱਛੀ ਰਾਤ ਹੇਠਾਂ ਬਾਹਰ।
ਡਿੱਗਣਾ ਹੁਣ ਪੈਣ। ਅੱਜ ਜਾ ਸੌਂਦਾ ਮੈਂ।
ਸੌਂ ਜਾ ਇਹਨੂੰ ਕੌਣ ਸੌਂ ਜਾ, ਚੱਲ ਦਾਦੇ ਦਾ ਅੱਗੇ ਆਪੇ ਸੌਂ ਜਾ। ਗੱਲ ਹੀ
ਐਵੇਂ ਚਪੇੜ ਖਾ ਲੇਂਗਾ ਇਸ ਤੇ।
ਮੈਂ ਉਹਦਾ ਗਾਣਾ ਬੋਲਿਆ ਟਣਾ, ਇੱਦਾਂ ਕਿੱਦਾਂ ਗਾਣਾ।